ਸਾਹਿਬ ਜੀ ਇਸ ਪੜਿਆ ਕਿ ਕਿਰਾ ਪੀਓ ਸਾਹਿਬ ਨੇ ਕੋ ਬੱਟੀ ਕਾਬਰੇ ਵੀ ਆਸ ਲਈ 16 ਸਾਲ ਪਾਰ ਕਰ ਪੀਓ ਪੜਿਆ ਟੋਟਲ ਇੱਧਰ ਪੀਓ ਤੁਸੀਂ ਦੋ ਬੜੇ ਇੱਕ ਪੜਾ 16 ਸਾਲ ਬਾਅਦ ਪੜਿਆ ਉਹਨਾਂ ਦਾ ਪੜਾ ਜਾਣਕਾਰੀ ਦਿਓ ਕੀ ਮੈਟਰ ਹੈ ਡਿਟੇਲ ਇਸ ਤਰ੍ਹਾਂ ਜੀ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਫੁੱਲਰ ਆਈਪੀਐਸ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸਿਟੀ ਤੇ ਸਰਦਾਰ ਆਰਪੀਐਸ ਸਿੱਧੂ ਪੀਪੀਐਸ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਤੇ ਸਰਦਾਰ ਜਗਵਿੰਦਰ ਸਿੰਘ ਪੀਪੀਐਸ BC ADSPI ਨਰਸੀਟਿਓਨ ਯੂਨੀਵਰਸਿਟੀ ਦੇ ਸ਼ਾਨਦਾਰ ਦੇਸ਼ ਕੋਡਿੰਗ ਚਟਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ ਜਿਹੜੇ ਅੱਜ ਦੋ ਪੀਓ ਰੈਸਟ ਕੀਤੇ ਉਹਨਾਂ ਦੀ ਡਿਟੇਲ ਜਿਹੜੀ ਇਸ ਪ੍ਰਕਾਰ ਆ ਜਿਹੜਾ ਪਹਿਲਾ ਪੀਓ ਇੱਕੇ ਤਾਂ ਡੈਲੀ ਗੱਲ ਕਰੂਗੀ 16 ਸਾਲ ਪੁਰਾਣਾ ਪੀਓ ਆ ਔਰ ਸਾਡੀ ਟੀਮ ਨੂੰ ਅੱਜ ਬੜੀ ਵਧੀਆ ਕਾਮਯਾਬੀ ਮਿਲੀ ਹੈ ਜੀ ਉਹਦਾ ਨਾਮ ਹੈ ਜੀ ਕੁਲਜੀਤ ਸਿੰਘ ਇਸ ਸੋਖੀ ਸਨੋਭਰ ਬੰਦ ਸਿੰਘ ਆਰਓ ਰੋਣਾ ਗਾਰਡਨ ਜੀਟੀ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਔਰ ਬਾਦਾਲ ਤੇ ਸ਼ਰੀਪ ਦਲਜੀਤ ਕੋਰ ਮੈਡਮ ਜੀਐਮਐਸ ਦੀ ਕੋਰਟ ਦੇ ਵਿੱਚ ਉਹ ਮਕਦਮਾ ਨੰਬਰ 152 ਡੇਟਡ 11/6/2004 ਅੰਡਰ ਸੈਕਸ਼ਨ 406 420 482 ਆਈਪੀਸੀ थाना ਸੀ ਡਿਵੀਜ਼ਨ ਦੇ ਵਿੱਚ ਪੀਓਸੀ ਜਿਹਦੀ ਪੀਓ ਡੇਟਾ ਗੀਜੀ ਆਪਣਾ 24/10/2009 ਔਰ ਦੂਸਰਾ ਮਕਦਮਾ ਵੀ ਇਹਦੇ ਤੇ ਮੈਂ ਆਪਣਾ ਸੀ ਡਿਵੀਜ਼ਨ ਦਾ ਹੀ ਆ ਉਹ ਮਕਦਮਾ ਲਾਇਆ ਆਪਣਾ ਮਕਦਮਾ ਨੰਬਰ 63 ਮਿਤੀ 29/3/2007 ਅੰਡਰ ਸੈਕਸ਼ਨ 420 482 ਆਈਪੀਸੀ ਦੇ ਥਾਣਾ ਸੀਡਵਨ ਉਹਦੇ ਵਿੱਚ ਪੀਓ ਪੀਓ ਡੇਟਾ ਦੇ 19 5 2012 ਠੀਕ ਹੈ ਜੀ ਤੀਸਰਾ ਮਕਦਮਾ ਦਿੱਤਾ ਗਿਆ ਜੀ ਥਾਣੇ ਬੀਟਵੀਨ ਦੇ ਵਿੱਚ ਉਹ ਮਕਦਮਾ ਹੈਗਾ ਜੀ 153 ਬੜਾ 4 ਅੰਡਰ ਸੈਕਸ਼ਨ 420 406 ਆਈਪੀਸੀ ਥਾਣਾ ਬੀਟਵੀਨ ਤੇ ਇਹ ਇਹਦਾ ਪੀਓ ਡੇਟਾ ਪੀਓ ਡੇਟਾ ਕੀ 24 10 2002 ਇਹ ਤਿੰਨ ਮਕਦਮੇ ਤੇ ਦਰਜ ਸੀ ਇਹ ਮਕਦਮੇ ਜਿਹੜੇ ਜਿੰਨਾ ਕਿੰਨਾ ਜੀਪੀਓ ਸੀ ਇਹਨੂੰ ਇਹ ਥਾਣੇ ਸੀਡੀਨ ਹੈਂਡਓਵਰ ਕਰਦਾ ਔਰ ਬੀਟਵੀਨ ਵਾਲੇ ਐਸਐਚਓ ਸਾਹਿਬ ਨੂੰ ਇੰਟੀਮੇਸ਼ਨ ਦਿੱਤੀ ਹੈ ਕਿ ਉਹ ਇਹਦੀ ਆਪਣੇ ਮਕਦਮੇ ਦੇ ਵਿੱਚ ਰੈਸਟ ਕਰ ਲੈਣੇ ਸਰ ਬੜਾ ਸਮਾਨ ਹੋ ਗਿਆ ਤੇ ਲਪਾਇ ਵਿੱਚ ਪੜਾ ਤੇ ਬਚੇ ਨੂੰ ਕੀ ਕਿੰਨੀਆਂ ਟੀਮਾਂ ਤੁਹਾਡੇ ਵੱਲੋਂ ਲਗਾਈਆਂ ਗਈਆਂ ਸਾਡੇ ਵੱਲੋਂ ਇਹਦੇ ਵਾਸਤੇ ਜਦੋਂ ਦਾ ਸਾਨੂੰ ਪਤਾ ਲੱਗਾ ਕਿ ਇਹ ਬਾਹਰੋਂ ਆਇਆ ਤੇ ਵਾਸਤੇ ਸਾਨੂੰ ਦੋ ਟੀਮਾਂ ਲਾਉਣੀ ਹੈ ਭਈਆਂ ਜਿਹੜੀਆਂ ਕਿ ਵਾਰੀ ਵਾਰੀ ਵਰਕਆਊਟ ਦੇ ਵਾਸਤੇ ਕਰਦੇ ਸੀ ਔਰ ਕਾਫੀ ਇੰਨੀ ਮਸ਼ਕੱਤ ਦੇ ਨਾਲ ਕਿਉਂਕਿ ਜਦੋਂ ਇਹ ਬਾਹਰੋਂ ਆਇਆ ਸੀ ਇਹ ਇੱਥੇ ਰਿਪੋਰਟ ਕੀਤਾ ਤੇ ਇਹ ਉਦੋਂ ਔਰ ਫਿਰ ਇਹਨੂੰ ਪਤਾ ਲੱਗ ਗਿਆ ਕਿ ਮੈਂ ਪੀਓ ਆ ਫਿਰ ਇਹਨੇ ਆਪਣੇ ਬਦਲੇ ਕੋਟਕਾਣੇ ਬਦਲੇ ਸ਼ੁਰੂ ਕਰਦੇ ਕਦੀ ਬਟਾਲੇ ਕਦੀ ਤਰਨਤਰ ਇਸ ਰਾਮਨੇ ਰਸਤੇ ਦਰਵਾਜਾ ਜਾਂਦਾ ਰਿਹਾ ਔਰ ਸਾਡੀ ਟੀਮਾਂ ਜਿਹੜੀਆਂ ਇਹਦੇ ਮੇਰ ਚੜਦੀਆਂ ਰਹੀਆਂ ਔਰ ਇਹ ਆਪਣੇ ਮਨ ਦੇ ਵਿੱਚ ਸੋਚਿਆ ਵੀ ਇਹੇ ਮੁੱਕਣਾ ਹੀ ਪੜਨਾ ਔਰ ਬਾਕੀ ਸਾਡੀ ਟੀਮ ਨੂੰ ਅੱਜ ਬਰੀ ਵਧੀਆ ਕਾਮਯਾਬੀ ਮਿਲੀ ਔਰ ਇਹ ਪੜਨਾ ਜਿਹੜਾ ਦੂਸਰਾ ਪੀਓ ਆ ਉਹਦੀ ਤੁਹਾਨੂੰ ਦੱਸਣੇ ਡਿਟੇਲ ਇਸਪਰ ਗਾਇਆ ਉਹਦਾ ਨਾਂ ਹੈ ਜਗਰਾਤ ਸਿੰਘ ਇਸ ਬੰਟੀ ਸਾਨੂੰ ਲਖਵਿੰਦਰ ਸਿੰਘ ਆਰੋਪਿੰਦ ਰਾਏ ਕਰਾ ਅਜਨਾਲਾ ਦਾ ਹੋ ਰਹਿਣਾ ਹੈ ਉਤੇ ਮਕਦਮਾ ਨੰਬਰ 74 ਡੇਟ 13 5 2019 ਅੰਡਰ ਸੈਕਸ਼ਨ 457 380 ਆਈਪੀਸੀ ਪੀਐਚ ਛਾੜਾ ਜਿਹਦੇ ਵਿੱਚ ਪੀਓ ਪੀਓ ਡੇਟ ਹੈਗੀ 16 4 2025 ਔਰ ਇਹਦੇ ਤੇ ਦੂਸਰਾ ਮਕਦਮਾ ਵੀ ਦਰਜਾ ਉਹ ਵੀ ਹੈਗਾ ਜੀ ਛਾੜੇ ਦਾ ਉਹ ਮਕਦਮਾ ਨੰਬਰ 753 ਡੇਟ 17 3 2022 ਅੰਡਰ ਸੈਕਸ਼ਨ 380 411 ਆਈਪੀਸੀ ਪੀਐਚ ਛਾੜਾ ਉਹਦੇ ਵਿੱਚ ਵੀ ਪੀਓ ਉਹਦੇ ਪੀਓ ਡੇਟ ਹੈਗੀ 22 1 2025 ਇਹ ਦੋਵੇਂ ਮਕਦਮੇ ਸ਼ਾਰਟ ਹੈ ਇਹਨੂੰ ਪਟਨਾ ਸ਼ਾਰਟ ਹੈ ਲੈਣ ਦੇ ਹੁਕਮ ਦਿੱਤਾ ਜਾਏਗਾ ਜਿੱਥੇ ਦੀ ਰੈਸ਼ਟ ਪਾ ਕੇ ਕੋਰਟ ਚ ਪੇਸ਼ ਕਰੇਗਾ